ਜੋ ਬੋਲੇ ਸੋ ਨਿਰਭੈ, ਜਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਭ ਸੰਗਤਾਂ ਨੂੰ ਜੈ ਗੁਰਦੇਵ। ਮੈਂ ਅਸ਼ਵਨੀ ਕੁਮਾਰ ਜੁਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, Head Office Bhusanpura, Sri Amritsar Sahib ਤੋਂ। ਜਿਹੜਾ ਹੈ ਅੰਮ੍ਰਿਤਸਰ ਤੋਂ ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ, ਸਾਡੇ ਨਾਲ ਪ੍ਰਧਾਨ ਨੇ ਹਰਜੀਤ ਜੀ ਮੁਸਤਫਾਬਾਦ ਤੋਂ, ਔਰ ਮੇਰੇ ਨਾਲ ਨੇ ਓਮ ਪ੍ਰਕਾਸ਼ ਜੀ ਸੈਕਟਰੀ ਸਾਹਿਬ, ਔਰ ਮੇਰੇ ਨਾਲ ਨੇ ਅਸ਼ਵਨੀ ਕਟਾਰੀਆ ਜੀ, ਰਘੁਨੰਦਨ ਲਾਲ ਜੀ, ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਜਿਹੜੇ ਬਹੁਤ ਵਧੀਆ ਵਾਈਸ ਪ੍ਰਧਾਨ, ਔਰ ਮੇਰੇ ਨਾਲ ਨੇ ਬਹੁਤ ਹੀ ਸਤਿਕਾਰਯੋਗ, ਹਾਂਜੀ, ਕਾਰ ਕਾਰਤਿਕ ਜੀ, ਔਰ ਬਹੁਤ ਸੋਹਣਾ ਕੀਰਤਨ ਕਰਦੇ ਨੇ। ਤੇ ਜਿਹੜਾ ਹੈ ਲਗਭਗ ਗਿਆਰ੍ਹਵੀਂ ਜਿਹੜੀ ਹੈ ਯਾਤਰਾ ਸੀਰ ਗੋਵਰਧਨਪੁਰ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਤੇ ਜਿਹੜੀ ਹੈ ਗਿਆਰ੍ਹਵੀਂ ਯਾਤਰਾ ਜਿਹੜੀ ਹੈ ਅੰਮ੍ਰਿਤਸਰ ਤੋਂ ਸੰਗਤਾਂ ਵੱਲੋਂ ਜਿਹੜੀ ਹੈ ਮਹਾਰਾਜ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਾਉਣ ਲਈ ਗਿਆਰ੍ਹਵੀਂ ਯਾਤਰਾ ਜਿਹੜੀ ਹੈ ਉਹ ਕਰਵਾਈ ਕਰਵਾਈ ਗਈ ਹੈ। ਸੋ ਮੈਂ ਸਭ ਸੰਗਤਾਂ ਨੂੰ ਬੇਨਤੀ ਕਰਾਂਗਾ, ਪੰਜਾਬ ਵਾਸੀਆਂ ਨੂੰ, ਭਾਰਤ ਦੇ ਸਾਰੇ ਵਾਸਤੇ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵੀ ਸੰਗਤਾਂ ਜਿੱਥੇ ਜਿੱਥੇ ਵਸ ਰਹੀਆਂ ਨੇ, ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਡਾ ਜਿਹੜਾ ਮੱਕਾ ਮਦੀਨਾ, ਸਾਡਾ ਜਿਹੜਾ ਹੱਜ ਹੈ, ਉਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੀਰ ਗੋਵਰਧਨਪੁਰ Kanshi Vanaras ਜਨਮ ਸਥਾਨ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ। ਸੋ ਇੱਕ ਵਾਰੀ ਜ਼ਰੂਰ ਜਿਹੜਾ ਹੈ ਇਸ ਜਗ੍ਹਾ ਤੇ ਆ ਕੇ ਆਪਣਾ ਜਿਹੜਾ ਹੈ ਆਪਣਾ ਜੀਵਨ ਸਫਲਾ ਕਰੋ। ਇਹ ਸਾਡਾ ਹੱਜ ਹੈ। ਸੋ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਤੇ ਨਹੀਂ ਆਇਆ, ਉਹਨੇ ਮਹਾਰਾਜ ਜੀ ਦੀ ਕਾਂਸ਼ੀ ਜਨਮ ਸਥਾਨ ਹੀ ਨਹੀਂ ਦੇਖਿਆ, ਤੇ ਮੈਂ ਸਮਝਦਾ ਹਾਂ ਕਿ ਉਹਨੇ ਦੁਨੀਆ 'ਚ ਕੁਛ ਨਹੀਂ ਦੇਖਿਆ। ਸੋ ਡੇਰਾ ਸੱਚਖੰਡ ਬੱਲਾਂ ਵੱਲੋਂ ਜਿਹੜਾ ਹੈ ਬ੍ਰਹਮਲੀਨ ਇੱਕ ਸੌ ਸੰਤ ਸਰਵਨ ਦਾਸ ਜੀ ਵੱਲੋਂ ਬਹੁਤ ਖੋਜ ਕਰਕੇ, ਬਹੁਤ ਚਿਰਾਂ ਦੀ ਖੋਜ ਕਰਕੇ ਜਿਹੜਾ ਹੈ ਇਹ ਸਥਾਨ ਮਹਾਰਾਜ ਜੀ ਦਾ ਲੱਭਿਆ ਗਿਆ, ਔਰ ਬੜਾ ਸੋਹਣਾ ਮਹਾਰਾਜ ਜੀ ਦਾ ਇਹ ਪਵਿੱਤਰ ਜਿਹੜਾ ਹੈ ਮੰਦਰ ਇੱਥੇ ਸੁਸ਼ੋਭਿਤ ਹੈ ਮਹਾਰਾਜ ਜੀ ਦਾ, ਔਰ ਸੋਨੇ ਦਾ ਜਿਹੜਾ ਹੈ ਛਤਰ ਚੜ੍ਹੇ ਨੇ, ਤੇ ਮਹਾਰਾਜ ਦਰਬਾਰ ਦੇ ਵਿੱਚ ਜਿਹੜਾ ਹੈ ਸੋਨੇ ਦਾ ਗੇਟ ਜਿਹੜਾ ਹੈ ਦੇਖੋ ਬਣਿਆ ਹੈ, ਔਰ ਧਰਮਸ਼ਾਲਾ ਜਿਹੜੀਆਂ ਨੇ ਬਹੁਤ ਵਧੀਆ ਸੇਵਾਵਾਂ ਜਿਹੜੀਆਂ ਡੇਰਾ ਸੱਚਖੰਡ ਬੱਲਾਂ ਵੱਲੋਂ ਜਿਹੜਾ ਹੈ ਮਹਾਰਾਜ ਸੰਤ ਨਿਰੰਜਨ ਦਾਸ ਜੀ ਦੀ ਛਤਰ ਛਾਇਆ ਹੇਠ ਜਿਹੜੀ ਹੈ ਸੇਵਾਵਾਂ ਜਿਹੜੀਆਂ ਹੈ ਨਿਭਾਈਆਂ ਜਾ ਰਹੀਆਂ ਨੇ। ਸੋ ਮੈਂ ਬੇਨਤੀ ਕਰਾਂਗਾ ਕਿ ਇੱਥੇ ਜ਼ਰੂਰ ਆਓ, ਔਰ ਥਾਂ ਥਾਂ ਭਟਕਣ ਦੀ ਜ਼ਰੂਰਤ ਨਹੀਂ ਹੈ, ਕਿਤੇ ਕੁਛ ਨਹੀਂ ਹੈ, ਜਿੱਥੇ ਮਰਜ਼ੀ ਭਟਕਦੇ ਰਹੋ। ਜੋ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਆਪਣੀ ਬਾਣੀ ਦੇ ਰਾਹੀਂ ਹਰ ਇੱਕ ਮਸਲੇ ਦਾ ਹੱਲ ਦੱਸਿਆ ਹੈ, ਆਪਣਾ ਜੀਵਨ ਸਫਲਾ ਕਰਨ ਦਾ ਦੱਸਿਆ ਹੈ। ਸੋ ਆਓ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜ ਜੁੜੀਏ ਔਰ ਆਪਣੇ ਬੱਚਿਆਂ ਨੂੰ ਨੂੰ ਵੀ ਜੋੜੀਏ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨਾਲ ਵੀ ਜੋੜ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਧ ਸੰਗਤ ਜੀ, ਜੈ ਗੁਰਦੇਵ, ਧੰਨ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਇਹ ਅੰਮ੍ਰਿਤਸਰ ਤੋਂ ਯਾਤਰਾ ਲੈ ਕੇ ਆਏ ਹਾਂ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਅਤੇ ਭੂਸ਼ਣਪੁਰਾ ਹੈੱਡ ਆਫਿਸ ਦੋਨਾਂ ਦੇ ਸਹਿਯੋਗ ਦੇ ਨਾਲ ਬਹੁਤ ਸਾਰੀ ਸੰਗਤ ਲੈ ਕੇ ਇੱਥੇ ਦਰਸ਼ਨ ਕੀਤੇ ਨੇ ਅਤੇ ਇੱਥੇ ਦਰਸ਼ਨ ਕਰਕੇ ਆਤਮਾ ਜਿਹੜੀ ਹੈ ਉਹ ਨਿਹਾਲ ਹੋ ਗਈ ਹੈ ਅਤੇ ਇੱਥੇ ਜਾਣ ਨੂੰ ਸਾਡਾ ਦਿਲ ਨਹੀਂ ਕਰਦਾ ਹੈ, ਕਿਉਂਕਿ ਇਸ ਜੋ ਜਨਮ ਸਥਾਨ ਹੈ, ਇੱਥੇ ਇੰਨਾ ਆਨੰਦ ਹੈ ਕਿ ਬੰਦਾ ਸਾਰੀ ਸਭ ਕੁਛ ਭੁੱਲ ਜਾਂਦਾ ਹੈ। ਤੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂ ਕਿ ਜਿਨ੍ਹਾਂ ਨੇ ਇਹ ਆਪਣਾ ਮੱਕਾ ਸਥਾਨ ਨਹੀਂ ਦੇਖਿਆ ਹੈ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਆ ਕੇ ਇੱਥੇ ਸਿਰ ਨਿਵਾਉਣ ਅਤੇ ਸੱਚਖੰਡ ਦੇ ਵਿੱਚ ਜਾਣ। ਤੋ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ।